ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਸੁਖਵਿੰਦਰ ਸਿੰਘ ਦੁਗਾਲ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਬੁਰੜ ਤੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਕਿ ਆਪਣੇ ਨਾਲ ਅੱਜ ਅ, ਸਮੂਹ ਟੀਚਰ ਸਟਾਫ ਹੈ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਜੋ ਅੱਜ ਐਮਐਲਏ ਕੁਲਵੰਤ ਸਿੰਘ ਬਾਜੀਗਰ ਜੀ ਅੱਜ ਇੱਥੇ ਸਕੂਲ ਦੇ ਵਿੱਚ ਪਹੁੰਚੇ ਸੀ, ਉਹਨਾਂ ਦਾ ਮੇਨ ਵਿਸ਼ਾ ਅੱਜ ਅ, ਕੀ ਸੀਗਾ? ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਨੇਹਾ ਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਬੁਰੜ ਦੀ ਅਧਿਆਪਿਕਾ।
ਕੀ ਨਾਮ ਜੀ ਆਪਣਾ?
ਅੱਜ ਸਾਡੇ ਸਕੂਲ ਦੇ ਵਿੱਚ ਕੁਲਵਿੰਦਰ ਸਿੰਘ ਬਾਜੀਗਰ ਜੀ ਆਏ ਸੀ, ਐਮ ਐਲ ਏ ਸਾਹਿਬ। ਉਹਨਾਂ ਨੇ ਉਹਨਾਂ ਵਿਸ਼ਾ ਸੀਗਾ ਕਿ ਜਿਹੜੇ ਵੀ ਨਵੇਂ ਕਮਰਿਆਂ ਦੀ ਉਸਾਰੀ ਹੋਈ ਹੈ, ਸਰਕਾਰ ਵੱਲੋਂ ਗ੍ਰਾਂਟਾਂ ਆਈਆਂ ਸੀ ਨਵੇਂ ਕਮਰੇ ਦੀ ਉਸਾਰੀ ਲਈ, ਉਹ ਉਹਨਾਂ ਦਾ ਉਦਘਾਟਨ ਕਰਨ ਲਈ ਸਰ ਇੱਥੇ ਆਏ ਸੀ।
ਠੀਕ ਹੈ, ਤੇ ਮਤਲਬ ਕੀ ਉਹ ਅੱਗੇ ਵਾਸਤੇ ਕੀ ਮਤਲਬ ਕਹਿ ਕੇ ਗਏ ਨੇ, ਜਿਵੇਂ ਹੁਣ ਸਕੂਲਾਂ ਦਾ ਗਰਾਊਂਡ ਦਾ ਕਰਿਆ ਤੇ ਪ- ਬੱਸਾਂ ਦਾ?
ਉਹ ਸਾਨੂੰ ਕਹਿ ਕੇ ਗਏ ਨੇ ਕਿ ਜੋ ਵੀ ਸਾਡੀਆਂ ਮੰਗਾਂ ਸੀ ਉਹਨਾਂ ਵੱਲ ਰੱਖੀਆਂ ਗਈਆਂ ਅਤੇ ਉਹਨਾਂ ਨੇ ਸਾਨੂੰ ਕਿਹਾ, ਇਹ ਵਿਸ਼ਵਾਸ ਦਿਲਾਇਆ ਕਿ ਉਹ ਜ਼ਰੂਰ ਇਹਨਾਂ ਨੂੰ ਪੂਰਾ ਕਰਨਗੇ।
ਹੂੰ ਠੀਕ ਹੈ।
ਅਤੇ ਗਰਾਊਂਡ ਦੀ ਉਸਾਰੀ ਲਈ, ਜਿਸ ਤਰ੍ਹਾਂ ਬੱਸਾਂ ਦੀ ਜਾਂ ਫਿਰ ਬੱਸ ਅੱਡਾ ਪੱਕਾ ਕਰਨ ਲਈ, ਇੱਥੇ ਜੇ ਬੱਸਾਂ ਨਹੀਂ ਰੁਕਦੀਆਂ ਉਹਨਾਂ ਦਾ, ਤਾਂ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ ਕਿ ਉਹ ਇਹ ਕੰਮ ਪੂਰਤਾ ਚੜ੍ਹਨਗੇ।
ਹੂੰ ਹੂੰ
ਹਾਂਜੀ,
ਸਕੂਲ ਦੇ ਅਪਡੇਟ,
ਸਕੂਲ ਅਪਗ੍ਰੇਡ ਕਰਨ ਲਈ ਉਹਨਾਂ ਨੇ ਕਿਹਾ ਕਿ ਅਗਰ ਸਕੂਲ ਦੀ ਸਟਰੈਂਥ ਜਿਹੜੀ ਉਹ ਵੱਧਦੀ ਹੈ ਤਾਂ ਜ਼ਰੂਰ ਉਹਨਾਂ ਵੱਲੋਂ ਇਹ ਕੀਤਾ ਜਾਏਗਾ ਕਿ ਸਕੂਲ ਨੂੰ ਅੱਠਵੀਂ ਤੀਕਰ ਅਪਗ੍ਰੇਡ ਕੀਤਾ ਜਾਏਗਾ, ਤਾਂ ਕਿ ਬੱਚਿਆਂ ਨੂੰ ਦੂਰ ਜਾ ਕੇ ਨਾ ਪੜ੍ਹਨਾ ਪਏ ਅਤੇ ਬੱਚੇ ਜਿਹੜੇ ਹੈ ਆਪਣੇ ਪਿੰਡ ਦੇ ਵਿੱਚ ਹੀ ਰਹਿ ਕੇ ਆਪਣੀ ਪੜ੍ਹਾਈ ਜਿਹੜੀ ਹੈ ਪੂਰੀ ਕਰ ਸਕਣ।
ਤਾਂ ਕਿ
ਕਿਉਂਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਬਹੁਤ ਸਾਰੇ ਪੇਰੈਂਟਸ ਹੁੰਦੇ ਆ ਕਿ ਬੱਚਿਆਂ ਨੂੰ ਦੂਰ ਨਹੀਂ ਜਾਣ ਦੇਣਾ ਚਾਹੁੰਦੇ, ਖਾਸ ਕਰਕੇ ਕੁੜੀਆਂ ਤਾਂ ਹਾਂਜੀ ਬਹੁਤ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਦੂਜੇ ਪਿੰਡਾਂ ਵਿੱਚ ਪੜ੍ਹਨ ਜਾਣਾ ਪੈਂਦਾ।
ਕੁੜੀਆਂ ਨੂੰ ਬਹੁਤ ਪ੍ਰੋਬਲਮ।
ਤਾਂ ਇਸ ਕਰਕੇ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਅਗਰ ਸਕੂਲ ਦੀ ਸਟਰੈਂਥ ਵੱਧਦੀ ਹੈ ਤਾਂ ਉਹ ਸਰਕਾਰ ਅੱਗੇ ਜ਼ਰੂਰ ਇਹ ਮੰਗ ਰੱਖਣਗੇ ਕਿ ਇਹ ਸਕੂਲ ਨੂੰ ਅਪਗ੍ਰੇਡ ਕਰਵਾਉਣ ਕਰਵਾਉਣਗੇ।
ਸੋ ਆਪਣੇ ਵਿੱਚ ਸਰਪੰਚ ਸਾਹਿਬ ਵੀ ਮੌਜੂਦ ਨੇ, ਡਾਕਟਰ ਸਾਹਿਬ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਜੋ ਅੱਜ ਐਮਐਲਏ ਸਾਹਿਬ ਇੱਥੇ ਸਕੂਲ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਸੀਗੇ, ਸੋ ਤੁਸੀਂ ਉਹਨਾਂ ਲਈ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਮਾਨ ਸਰਕਾਰ ਦਾ ਦੇਣ ਹੀ ਨਹੀਂ ਦੇ ਸਕਦੇ, ਖਾਸ ਕਰਕੇ ਸਾਡੇ ਐਮ ਐਲ ਏ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਦੀ ਸਾਡੇ ਹਲਕੇ ਨੂੰ ਬਹੁਤ ਵੱਡੀ ਦੇਣ ਹੈ ਜੀ। ਜਿੱਦਾਂ ਕਿ ਕਿਸਾਨਾਂ ਦੇ ਹਿੱਤ ਦੀਆਂ ਗੱਲਾਂ ਲਾ ਲਈਏ, ਨਹਿਰੀ ਪਾਣੀ ਲਾ ਲਈਏ ਜੀ, ਲਾਈਟ ਦਿਨੇ ਆਉਂਦੀ ਹੈ, ਰਾਤ ਨੂੰ ਕੋਈ ਕਿਸੇ ਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਪੈਂਦੀ। ਮੰਡੀਕਰਨ ਬਹੁਤ ਸੋਹਣੇ ਢੰਗ ਨਾਲ ਚੱਲ ਰਿਹਾ ਜੀ। ਜਿੱਦਾਂ ਸੀਵਰੇਜ ਦੀ ਸਾਡੇ ਪਿੰਡ ਨੂੰ ਕਹਿ ਕੇ ਗਏ ਸੀਗੇ ਐਮ ਐਲ ਏ ਸਾਹਿਬ, ਉਹ ਵੀ ਸਾਡੇ ਪਿੰਡ ਕੰਮ ਚੱਲ ਗਿਆ ਜੀ, ਸੀਵਰੇਜ ਦੇ ਪੈਸੇ ਪੈ ਚੁੱਕੇ ਨੇ। ਜਿੱਦਾਂ ਸਕੂਲ ਤੋਂ ਲਾ ਲਓ ਜੀ, ਪ੍ਰੋਜੈਕਟਰ ਲੱਗ ਗਏ ਨੇ ਹੈ ਨਾ ਸਕੂਲਾਂ ਦੇ ਵਿੱਚ, ਪ੍ਰਾਈਵੇਟ ਦੇ ਸਕੂਲਾਂ ਦੇ ਦੇ ਨਾਲੋਂ ਜਿਹੜੀ ਪੜ੍ਹਾਈ ਆ ਵਧੀਆ ਹੋ ਰਹੀ ਹੈ ਇਸ ਟਾਈਮ।
ਤੇ ਸਕੂਲ ਦੇ ਡਿਵੈਲਪਮੈਂਟ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ, ਜਿਵੇਂ ਟਰਾਂਸਪੋਰਟ ਦੀ ਵੀ ਗੱਲ ਕੀਤੀ, ਬੱਸਾਂ ਦੀ ਕਾਫੀ ਮਤਲਬ ਆ ਰਹੀ ਹੈ ਇੱਥੇ ਪ੍ਰੋਬਲਮ, ਉਹਦੇ ਬਾਰੇ ਵੀ।
ਅਤੇ ਹਾਂਜੀ, ਸਾਨੂੰ ਪੂਰੀ ਉਮੀਦ ਹੈ ਵੀ ਜਿਹੜੇ ਪਿਛਲੇ ਉਹਨਾਂ ਨੇ ਕੰਮ ਕਹੇ ਸੀਗੇ ਸਾਨੂੰ, ਉਹ ਹੋ ਚੁੱਕੇ ਨੇ ਲਗਭਗ, ਅਤੇ ਜਿਹੜੇ ਕਹਿ ਕੇ ਗਏ ਨੇ ਉਹ ਵੀ ਹੋਣਗੇ। ਜਿੱਦਾਂ ਅੱਜ ਗਰਾਊਂਡ ਬਾਰੇ ਕਹਿ ਕੇ ਗਏ ਨੇ ਜੀ, ਕਮਰੇ ਸਕੂਲ ਦੇ ਵਧੀਆ ਬਣ ਗਏ ਸਾਡੇ, ਚਲੋ ਉਹਨਾਂ ਨੇ ਗਰਾਂਟ ਦਿੱਤੀ ਸੀਗੀ, ਅਤੇ ਸਾਡਾ ਸੀਵਰੇਜ ਦਾ ਕੰਮ ਚੱਲ ਰਿਹਾ ਜੀ ਹੈ ਨਾ। ਹੋਰ ਵੀ ਜਿੰਨੇ ਵੀ ਸਾਨੂੰ ਕਹਿ ਗਏ ਨੇ, ਸਾਨੂੰ ਪੂਰੀ ਉਮੀਦ ਹੈ ਐਮ ਐਲ ਏ ਸਾਹਿਬ ਤੋਂ ਵੀ ਉਹ ਆਪਣੇ ਵਾਅਦੇ ਤੋਂ ਮੁੱਕਰਨਗੇ ਨਹੀਂ, ਕਰਨਗੇ ਸੌ ਪਰਸੈਂਟ।
ਮਾਰਨਿੰਗ ਬੇਟਾ, ਮਾਰਨਿੰਗ। ਆ ਜਾਓ, ਆ ਜਾਓ ਬੇਟਾ ਜੀ, ਹੁਣ ਕੱਟਾਂਗੇ ਆਪਾਂ। ਇੱਧਰ ਆ ਜਾਓ, ਇੱਧਰ ਆ ਜਾਓ, ਇਹ ਫੜੋ, ਇੱਧਰ ਆ ਜਾਓ। ਇੱਕ ਮਿੰਟ, ਪਹਿਲਾਂ ਲੀਡਰ ਲੀਡਰ ਤੋਂ ਰੀਵਰ ਤੱਕ ਕਟਾ ਲਈਏ। ਆ ਲਓ।
ਖਿੱਚ ਖਿੱਚ ਕੇ ਰੱਖ ਕੇ ਰੱਖ, ਖਿੱਚ ਕੇ।
ਵੈਰੀ।
ਨਹੀਂ ਚੱਲਣਗੇ ਜੀ ਹਾਰ ਪਏ
ਹਲੋ ਬੇਟੇ।
ਆ ਦੇ।
ਪਰਾਂ ਤੋਂ ਚਾਰ ਕਿਲੋਮੀਟਰ ਘੁੰਮ ਕੇ ਆਉਂਦੇ ਨੇ। ਇਸ ਕਰਕੇ ਇੱਕ ਬੱਸ ਸਟੈਂਡ ਦੀ ਅਤੇ ਇੱਕ ਇਹ ਬੱਸਾਂ ਦੀ ਇਹ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਿਆ ਜਾਵੇ। ਹੁਣ ਤੁਹਾਨੂੰ ਕੰਮ ਗਿਣਾ ਦਿੰਦੇ ਆ ਜਿਹੜੇ ਐਮ ਐਲ ਏ ਸਾਹਿਬ ਨੇ ਕਰੇ ਨੇ, ਜਿਹੜਾ ਤੁਸੀਂ ਉਦਘਾਟਨ ਕਰਨਾ ਜੀ, ਨੀਂਹ ਪੱਥਰ ਨਹੀਂ ਧਰਾਣਾ ਤੁਹਾਤੋਂ ਕੋਈ ਵੀ। ਐਮ ਐਲ ਏ ਸਾਹਿਬ ਨੇ ਸੋਲਾਂ ਲੱਖ ਰੁਪਈਆ ਗ੍ਰਾਂਟ ਦਿੱਤੀ ਸੀ, ਜਿਹਦੇ ਨਾਲ ਪਲਾਟਾਂ 'ਚ ਜੀ ਪੱਚੀ ਫੁੱਟ, ਪੱਚੀ ਬਾਇਆ ਅੱਠ ਸੌ ਫੁੱਟ। ਪ੍ਰਧਾਨ ਮਿੱਠੂ ਜੀ ਅੱਗੇ ਆ ਜਾਓ ਬਈ, ਮਿੱਠੂ ਪ੍ਰਧਾਨ ਤੇ ਉਹਨਾਂ ਦੀ ਟੀਮ ਆਈ ਹੈ।
ਸਾਰੇ ਨਗਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਔਰ ਸਾਰੇ ਸਰਪੰਚ ਸਾਹਿਬਾਨ ਔਰ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਔਰ ਸਾਰੇ ਟੀਚਰ ਸਾਹਿਬਾਨ ਔਰ ਨੰਨੇ ਮੁੰਨੇ ਬੱਚੇ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਮੈਨੂੰ ਅੱਜ ਵੀਹ ਦਿਨ ਦੇ ਕਰੀਬ ਹੋ ਗਏ, ਮੈਂ ਹਰ ਪਿੰਡ ਦੇ ਹਰ ਸਕੂਲ ਦੇ ਵਿੱਚ ਜਾ ਰਿਹਾ, ਚਾਹੇ ਉਹ ਪ੍ਰਾਇਮਰੀ ਸਕੂਲ ਹੋਵੇ, ਚਾਹੇ ਉਹ ਮਿਡਲ ਹੋਵੇ, ਚਾਹੇ ਉਹ ਸੈਕੰਡਰੀ ਸਕੂਲ ਹੋਵੇ, ਹਰ ਸਕੂਲ ਦੇ ਵਿੱਚ ਵਿਜ਼ਿਟ ਕਰ ਰਿਹਾ। ਵੀਹ ਸੌ ਬਾਈ ਤੋਂ ਪਹਿਲਾਂ ਦੀ ਮੈਂ ਗੱਲ ਦੱਸਦਾ, ਉਦੋਂ ਸਾਡੀ ਸਰਕਾਰ ਨਹੀਂ ਸੀ ਬਣੀ। ਭਗਵੰਤ ਮਾਨ ਜੀ ਨੇ ਔਰ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ, ਇੱਕ ਬੇਨਤੀ ਕੀਤੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਇਕ ਬਣਾ ਕੇ ਸਰਕਾਰ ਬਣਾ ਦਿੱਤੀ। ਸਰਕਾਰ ਬਣਦਿਆਂ ਹੀ ਐਕਸ਼ਨ ਮੂਡ ਦੇ ਵਿੱਚ ਆਏ। ਆਪਾਂ ਵੀਹ ਸੌ ਬਾਈ ਤੋਂ ਜੇ ਪਿੱਛੇ ਲੰਘ ਜਾਈਏ ਤਾਂ ਪਹਿਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਭਾਈਵਾਲ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਵੀ ਸਰਕਾਰ ਨੇ ਕਿਸੇ ਵੀ ਸਕੂਲ ਦੇ ਵਿੱਚ ਟੀਚਰਾਂ ਜਿਹੜੇ ਉਹ ਪੂਰੇ ਨਹੀਂ ਸੀ ਕੀਤੇ, ਨਾ ਹੀ ਕੋਈ ਕਮਰਿਆਂ ਦੀ ਸੁਵਿਧਾ ਸੀਗੀ, ਨਾ ਹੀ ਬੱਚਿਆਂ ਦੇ ਬੈਠਣ ਦਾ ਕੋਈ ਪ੍ਰਬੰਧ ਸੀਗਾ, ਨਾ ਹੀ ਕਲਾਸਰੂਮਾਂ ਦੇ ਵਿੱਚ ਕੋਈ ਪ੍ਰੋਜੈਕਟਾਂ ਦਾ ਪ੍ਰਬੰਧ ਸੀਗਾ, ਨਾ ਹੀ ਕੋਈ ਪਾਣੀ ਪੀਣ ਵਾਲੇ ਦਾ ਪ੍ਰਬੰਧ ਸੀ। ਪਰ ਮਾਨ ਸਾਹਿਬ ਦੀ ਸਰਕਾਰ ਬਣੀ, ਮੈਨੂੰ ਬੁਲਾਇਆ ਗਿਆ ਚੰਡੀਗੜ੍ਹ, ਮੰਤਰੀ ਸਾਹਿਬ ਨੇ, ਸਿੱਖਿਆ ਮੰਤਰੀ ਸਾਡੇ ਹਰਜੋਤ ਸਿੰਘ ਬੈਂਸ ਜੀ ਨੇ ਮੈਨੂੰ ਕਿਹਾ ਕਿ ਆਪਣੇ ਹਲਕੇ 'ਚ ਜਾ ਕੇ ਪ੍ਰੈਸ ਕਾਨਫਰੰਸ ਕਰੋ, ਅਸੀਂ ਤੁਹਾਡੇ ਹਲਕੇ ਦੇ ਵਿੱਚ ਸਕੂਲਾਂ ਨੂੰ ਹੈ ਜਿਹੜਾ ਛੱਬੀ ਕਰੋੜ ਸਤਾਹਠ ਲੱਖ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਹੈ। ਮੈਂ ਇੱਥੇ ਬੁਲਾ ਕੇ ਪ੍ਰੈਸ ਕਾਨਫਰੰਸ ਕਰੀ ਔਰ ਅੱਜ ਸਰਕਾਰ ਬਣਦਿਆਂ ਹੀ ਪਹਿਲਾ ਪਹਿਲ ਹੈ ਜਿਹੜੀ ਉਹ ਐਜੂਕੇਸ਼ਨ ਤੇ ਦਿੱਤੀ। ਟੀਚਰ ਪੂਰੇ ਨਹੀਂ ਸੀਗੇ ਪਹਿਲਾਂ ਤਾਂ, ਜਿਹੜੇ ਕੱਚੇ ਮੁਲਾਜ਼ਮ ਸੀਗੇ, ਕੱਚੇ ਟੀਚਰ ਸੀਗੇ, ਉਹ ਵਿਚਾਰੇ ਦੁਹਾਈਆਂ ਪਾਉਂਦੇ ਸੀ, ਆਪਣੀ ਗੁਹਾਰ ਲਾਉਂਦੇ ਸੀ ਸਰਕਾਰਾਂ ਨੂੰ ਕਿ ਸਾਡਾ ਪੰਜ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਘਰ ਦਾ, ਸਾਨੂੰ ਪੱਕੇ ਵੀ ਕੀਤਾ ਜਾਵੇ, ਸਾਡੀ ਤਨਖਾਹ ਵੀ ਵਧਾਈ ਜਾਵੇ। ਪਰ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਪਹਿਲੀ ਸਰਕਾਰ ਆਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਕਿ ਜਿਨ੍ਹਾਂ ਨੇ ਬਾਰਾਂ ਹਜ਼ਾਰ ਸੱਤ ਸੌ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਔਰ ਉਹਨਾਂ ਦੀ ਤਨਖਾਹ ਪੰਜ ਹਜ਼ਾਰ ਤੋਂ ਸਿੱਧੀ ਸੋਲਾਂ ਹਜ਼ਾਰ ਰੁਪਇਆ ਤਨਖਾਹ ਕੀਤੀ। ਔਰ ਫੇਰ ਦੇਖਿਆ ਕਿ ਟੀਚਰਾਂ ਦੀ ਬਹੁਤ ਵੱਡੀ ਕਮੀ ਹੈ ਸਕੂਲਾਂ ਦੇ ਵਿੱਚ।